ਇੱਥੇ ਦਿਹਾੜੀ ਦੱਪੇ ਵਾਲੇ ਬੰਦੇ ਆ ਜੀ, ਸਾਡੇ ਵੱਲ ਕੋਈ ਧਿਆਨ ਨਹੀਂ ਦਿੰਦਾ ਹੈਗਾ ਜੀ।
ਅੱਛਾ ਜੀ।
ਸਾਡੇ ਮਕਾਨ ਡਿੱਗੇ ਪਏ ਆ, ਛੇ ਸੱਤ ਮਹੀਨੇ ਹੋ ਗਏ ਸੀ।
ਜੀ, ਠੀਕ ਹੈ। ਤੇ ਕਿਹੜਾ ਪਿੰਡ ਆ ਆਪਣਾ?
ਪਿੰਡ ਜੈਨਪੁਰ ਜੀ।
ਜੈਨਪੁਰ। ਘਰ ਦੇ ਆ ਮਾਤਾ ਜੀ ਹੁਣੀ ਹਾਲਾਤ ਦੱਸਦੇ ਦੱਸਦੇ, ਦੇਖੋ ਕਿੰਨੀ ਗਰੀਬੀ ਹੈ, ਕਿੰਨੇ ਗਰੀਬਾਂ ਦੇ ਮਾੜੇ ਹਾਲ ਹੈ, ਜਿਹੜੀਆਂ ਸਰਕਾਰਾਂ ਨਹੀਂ ਦੇਖ ਰਹੀਆਂ ਹੈਗੀਆਂ।
ਅਸੀਂ ਬਹੁਤ ਕਿਹਾ ਉਹਨਾਂ ਨੂੰ ਵੀ ਦੇਖੋ ਦੇਖੋ, ਸਰਪੰਚਾਂ ਕੋ ਵੀ, ਸਾਰਿਆਂ ਕੋ ਜਾਇਆ, ਕੋਈ ਸਾਥ ਨਹੀਂ ਦਿੰਦਾ। ਜਾਂ ਵੋਟ ਲੈਣੀ ਹੁੰਦੀ ਆ ਜਾਂਦੇ ਸਾਡੇ ਕੋ।
ਹੂੰ ਤੁਹਾਡਾ ਇਹ ਕਮਰਾ ਜਿਹੜਾ ਮੰਨ ਲਓ ਜਿਹਦੇ ਇੰਨੇ ਮਾੜੇ ਹਾਲਾਤ ਹੈ, ਇਹ ਤੁਹਾਡੇ, ਮੰਨ ਲਓ ਹੁਣ ਤੁਸੀਂ ਕਰ ਕੀ ਰਹੇ ਆ?
ਹੁਣ ਕਰਨਾ ਕੀ ਹੈ ਜੀ, ਹੁਣ ਸਰਕਾਰ ਕੁਛ ਕਰਦੀ ਨਹੀਂ ਹੈਗੀ।
ਹੂੰ
ਅਸੀਂ ਤਾਂ ਕਈ ਪਾਸੇ ਘੁੰਮ ਕੇ ਕੇ ਵੀ ਦੇਖ ਲਿਆ ਹੈਗਾ।
ਜੀ।
ਕੋਈ ਸਾਨੂੰ ਕੋਈ ਰਾਹ ਸਿਰਾ ਨਹੀਂ ਦੱਸਦਾ ਹੈਗਾ।
ਜੀ।
ਹਾਂਜੀ।
ਫਿਰ ਹੁਣ ਤੁ-
ਬੇਟਾ ਆ, ਪੜ੍ਹਦੇ ਆ ਸਰਕਾਰੀ ਸਕੂਲ ਵਿੱਚ।
ਜੀ।
ਵੀ ਸਾਡੀ ਸਰਕਾਰ ਤੱਕ ਇਹੀ ਬੇਨਤੀ ਹੈ ਕਿ ਸਾਡੀ ਜਲਦ ਤੋਂ ਜਲਦ ਰਿਕੁਐਸਟ ਸੁਣੀ ਜਾਵੇ।
ਜੀ ਜੀ ਕਿ ਕਿੱਦਾਂ ਦੇ ਹਾਲਾਤ ਲੱਗਦੇ ਆ ਜਦੋਂ ਤੁਸੀਂ ਬਾਰਿਸ਼ ਹੁੰਦੀ ਆ ਕੁਝ ਵੀ?
ਬਾਰਿਸ਼ ਹੁੰਦੀ ਹੈ ਤੇ ਪਾਣੀ ਭਰ ਜਾਂਦਾ ਆ ਤੇ ਅਸੀਂ ਬਾਲਟੀਆਂ ਨਾਲ ਵੀ ਕੱਢਦੇ ਆ ਤੇ ਮੁੜ ਕੇ ਗਲੀ ਚੋਂ ਫੇਰ ਪਾਣੀ ਅੰਦਰ ਵਾਪਸ ਆਉਂਦਾ ਆ।
ਅੱਛਾ ਜੀ।
ਕਿਉਂਕਿ ਬਹੁਤ ਜ਼ਿਆਦਾ ਹੀ ਖਤਰਾ ਆ ਇੱਥੇ ਰਹਿਣਾ ਵੀ, ਮੀਂਹ ਦੇ ਵਿੱਚ ਵੀ ਅਸੀਂ ਵੜਦੇ ਤੱਕ ਨਹੀਂ ਹੈਗੇ।
ਹੁਣ ਤੁਸੀਂ
ਤੁਹਾਡੇ ਸਾਹਮਣੇ ਹੀ ਆ, ਤੁਸੀਂ ਜਾਂਦੇ ਹੀ ਆ, ਮੈਂ ਕੰਮ ਕਰਦਾ ਜਿੱਥੇ।
ਜੀ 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 ਜੀ
ਉਹ ਮੇਰੇ ਸੱਟ ਲੱਗੀ ਹੋਈ, ਐਕਸੀਡੈਂਟ ਹੋਇਆ, ਮੇਰੇ ਤੇ ਕੰਮ ਨਹੀਂ ਹੁੰਦਾ ਪੂਰਾ। ਉਹ ਤਾਂ ਦਿਹਾੜੀ ਵੀ ਨਹੀਂ ਹੋ ਸਕਦੀ ਹੁਣ ਤਾਂ।
ਜੀ ਜੀ ਜੀ।
ਉਹ ਤਾਂ ਮਾੜਾ ਮੋਟਾ ਟਾਈਮ ਪਾਸ ਕਰ ਰਹੇ ਆ ਹੁਣ।
ਜੀ, ਮਤਲਬ ਕਿ ਇਸ, ਅਹ, ਮ- ਕੰਮ ਅਹ, ਕੰਮ ਪੱਖੋਂ ਵੀ ਮਾੜੇ ਹੈਗੇ ਆ।
ਕੰਮ ਪੱਖੋਂ ਵੀ ਮਾੜੇ ਹੈਗਾ, ਮੂੰਹ ਦਾ ਨਹੀਂ ਹੋ ਹੁੰਦਾ ਜੀ ਮੇਰੇ ਤੇ ਤਾਂ।
ਜੀ।
ਐਡੀ ਸੱਟ।
ਉਸ ਵੇਲੇ ਕਹਿੰਦੇ ਤੁਹਾਡੇ ਘਰ ਦੀਆਂ ਵੋਟਾਂ ਬਹੁਤ ਵਧੀਆ ਆ।
ਹੂੰ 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 ਹੂੰ।
ਅਸੀਂ ਵੱਡੇ ਪਰਿਵਾਰਾਂ ਨੂੰ ਵੀ ਜੀ ਕੀ ਕਰੀਏ ਜਾਂ ਸਾਡੇ ਹਾਲਾਤ ਮਾੜੇ ਆ।
ਹੂੰ ਹੂੰ ਹੂੰ।
ਤੇ ਇਹ ਵਿਚਾਰਾ ਰੋਟੀ ਦੇਣ ਵਾਲਾ ਇਹ ਵੀ ਬਹਿ ਗਿਆ।
ਹੂੰ ਹਾਲਾਤ ਬੜੇ ਬਿਹਤਰ ਹੈਗੇ ਆ। ਮਾਤਾ ਜੀ ਹੁਣੀ, ਇੱਕ ਜਿਹੜੀ ਮਾਂ ਹੈ, ਤੁਸੀਂ ਦੇਖ ਸਕਦੇ ਆ ਆਪਣੇ ਪੁੱਤ ਦੇ ਜਿਹੜੇ ਹਾਲਾਤ ਦੇਖ ਕੇ ਅਹ ਮੰਨ ਲਓ ਕਿ ਉਹਨਾਂ ਤੋਂ ਰਿਹਾ ਨਹੀਂ ਜਾ ਰਿਹਾ, ਅੱਖਾਂ 'ਚੋਂ ਮੰਨ ਲਓ ਪਾਣੀ ਵੀ ਆ ਗਿਆ। ਤੇ ਇੱਕ ਗੁਹਾਰ ਹੈ, ਗਰੀਬ ਦੀ ਗੁਹਾਰ ਹੈਗੀ ਹੈ ਕਿ ਜਿਹੜੇ ਇਹ ਇੰਨੇ ਮਾੜੇ ਹਾਲਾਤ ਹੈਗੇ ਸਾਡੇ, ਜਿਹੜੇ ਐਨ ਆਰ ਆਈ ਭਰਾ ਹੈਗੇ ਜਾਂ ਸਮਾਜ ਸੇਵੀ।
ਦੇਖੋ ਜੀ ਵੀ ਮੈਂ ਤਾਂ ਇਹੀ ਗੱਲ ਕਹੂੰਗਾ, ਜਿੱਦਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਮਾਇਆ ਕੋ ਮਾਇਆ ਮਿਲੇ, ਕਰ ਕਰ ਲੰਬੇ ਹੱਥ, ਤੁਲਸੀਦਾਸ ਗਰੀਬ ਦੀ ਕੋਈ ਨਹੀਂ ਪੁੱਛਦਾ ਬਾਤ।
ਹੂੰ ਹਾਂਜੀ। ਜੀ। ਜੀ।
ਚਾਹੇ ਕੋਈ ਰਿਸ਼ਤੇਦਾਰ ਹੋਵੇ, ਭੈਣ ਭਰਾ ਹੋਵੇ, ਯਾਰ ਦੋਸਤ ਹੋਵੇ, ਜਾਂ ਫਿਰ ਉੱਪਰਲੀ ਸਰਕਾਰ, ਥੱਲੇ ਦੀ ਸਰਕਾਰ ਹੋਵੇ, ਬਸ ਇਹਨਾਂ ਦਾ ਵੋਟਾਂ ਤੱਕ ਮਸਲਾ ਜ਼ਰੂਰ ਹੁੰਦਾ ਹੈ ਕਿ ਵੀ ਵੋਟਾਂ ਬਸ।
ਜੀ ਜੀ। ਜੀ ਜੀ।
ਕਿੱਥੇ ਰੱਖਣਾ, ਤੁਸੀਂ ਦੇਖ ਹੀ ਲਿਆ ਹਾਲਾਤ।
ਜੀ ਜੀ ਜੀ। ਜਦੋਂ ਬਾਰਿਸ਼ ਹੋ ਜਾਂਦੀ ਮਾਤਾ ਜੀ, ਫਿਰ ਕਿੱਦਾਂ ਦੇ ਹਾਲਾਤ ਬਣਦੇ?
ਫਿਰ ਅਸੀਂ ਉਧਰ ਉਹ ਇੱਕ ਕਮਰਾ ਇੱਕ ਚ ਹੀ ਰਹਿੰਦੇ ਸਾਰੇ।
ਅੱਛਾ ਜੀ।
ਹਾਂਜੀ।
ਤੇ ਫਿਰ ਪਾਣੀ ਨਿਕਲਦਾ, ਪਾਣੀ ਦਾ ਨਿਕਲਦਾ ਤਾਂ ਕੋਈ ਨਿਕਾਸ ਹੈ ਨਹੀਂ ਇੱਧਰ ਕੋਈ, ਫਿਰ ਕਿਆ ਕਰ?
ਪਾਣੀ ਗਲੀ ਵੀ ਸਾਡੀ ਛੋਟੀ ਆ ਜੀ, ਜੇ ਤਾਂ ਉਚਾਈ ਹੋਵੇ ਇਸ ਕਮਰੇ ਦੀ ਫੇਰ ਤਾਂ ਨਿਕਲ ਜਾਂਦਾ ਹੈ।
ਹੂੰ ਹੂੰ।
ਹੁਣ ਅੱਗੇ ਗਲੀਆਂ ਜੀ ਛੋਟੀਆਂ ਸੀਗੀਆਂ, ਹੁਣ ਉਹ ਉੱਚੀਆਂ ਚੱਕ ਦਿੱਤੀਆਂ।
ਠੀਕ। ਜੀ।
ਹੁਣ ਸਾਡਾ ਤਾਂ ਹਾਲ ਮਾੜਾ ਹੀ ਹੋ ਗਿਆ ਆ, ਕਿਉਂਕਿ ਬਾਰਿਸ਼ਾਂ ਲੱਗਦੀਆਂ ਆ ਅਸੀਂ ਕੁਝ ਕਰ ਨਹੀਂ ਸਕਦੇ।
ਹੂੰ।
ਜਿਹਨੂੰ ਦੱਸਦੇ ਆ ਉਹੀ ਏਦਾਂ ਕਹਿੰਦਾ।
ਹਾਂਜੀ।
ਅੱਜ ਕੱਲ੍ਹ
ਚਾਹੇ ਬੰਦਾ ਉਸ ਦਿਨ ਬਿਮਾਰ ਹੋਵੇ, ਚਾਹੇ ਠਮਾਰ ਹੋਵੇ, ਉਹਨੂੰ ਰੇਹੜੀ ਪਰ ਤਾਂ ਜ਼ਰੂਰ ਪਾ ਕੇ ਲੈ ਜਾਣਾ।
ਜੀ ਜੀ
ਉਸ ਵਕਤ ਇਹ ਕੰਮ ਕਰ ਜਾਂਦੇ ਆ, ਪਰ ਬਾਅਦ ਦੇ ਵਿੱਚ ਕਿਸੇ ਗਰੀਬ ਦੀ ਜਾ ਕੇ ਇਹ ਕੋਈ ਸਾਰ ਨਹੀਂ ਪੁੱਛਦੇ ਹੈਗੇ। ਬਸ ਸਾਡਾ ਇਹੀ ਕਹਿਣਾ ਵੀ ਇਦਾਂ ਦੇ ਹਾਲਾਤ।
ਤੁਸੀਂ ਕਿੱਥੇ ਰਹਿੰਦੇ? ਕਿਉਂਕਿ ਇੱਥੇ ਤਾਂ ਹਾਲਾਤ ਰਹਿਣ ਵਾਲੇ ਤਾਂ ਹੈ ਨਹੀਂ ਇਹ।
ਇੱਥੇ ਮੇਰੇ ਛੋਟੇ ਦੇਰ ਦਾ ਉਧਰ ਕਮਰਾ ਆ, ਉੱਥੇ ਅਸੀਂ ਰਹਿ ਰਹੇ ਆ ਸਾਰੇ ਪਰਿਵਾਰ।
ਹਾਂ।
ਤੇ ਉੱਥੇ ਵੀ ਰਹਿਣਾ ਬਹੁਤ ਮੁਸ਼ਕਲ ਹੈ। ਤਿੰਨ ਖਣ ਦਾ ਕਮਰਾ ਆ ਜਿੱਥੇ ਅਸੀਂ ਰਹਿ ਰਹੇ।
ਆ ਉਹਨਾਂ ਦੀ ਵੀ ਫੈਮਿਲੀ ਹੈਗੀ ਹੈ?
ਹਾਂਜੀ, ਉਹਨਾਂ ਦੀ ਵੀ ਫੈਮਿਲੀ ਹੈ ਪੂਰੀ, ਚਾਰ ਜੀ ਆ ਉਹ ਵੀ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lok mude channel ਤੇ ਮੈਂ ਤੁਹਾਡਾ ਆਪਣਾ ਰਾਮ ਲਾਲ। ਪਿਛਲੇ ਦਿਨੀ ਇੱਕ ਭਾਈ ਸਾਹਿਬ ਨੇ ਸਾਨੂੰ ਮਿਲੇ ਸੀਗੇ ਪਿੰਡ ਜੈਨਪੁਰ, ਤਹਿਸੀਲ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ। ਭਰਾ ਉਹਨੇ ਨਾ ਆਪਣੇ ਘਰ ਦੀ ਇੱਕ ਵੀਡੀਓ ਦਿਖਾ ਲਈ ਸੀਗੀ ਤੇ ਵੀਡੀਓ ਦੇ ਵਿੱਚ ਜਦੋਂ ਅਸੀਂ ਦੇਖਿਆ ਸੀਗਾ ਕਿ ਉਹਨਾਂ ਦੇ ਘਰ ਦੇ ਬੜੇ ਹਾਲਾਤ ਮਾੜੇ ਆ ਜੀ। ਅੱਜ ਪਹੁੰਚੇ ਹੈਗੇ ਇਹਨਾਂ ਦੇ ਪਿੰਡ, ਅਸੀਂ ਇਹਨਾਂ ਦੇ ਘਰ ਤੇ ਦਿਖਾਵਾਂਗੇ ਤੁਹਾਨੂੰ ਇੱਥੇ ਦੀਆਂ ਜਿਹੜੀਆਂ ਤਸਵੀਰਾਂ, ਇਹਨਾਂ ਦੇ ਘਰ ਦੇ ਹਾਲਾਤ ਕਿੰਨੇ ਮਾੜੇ ਹੈਗੇ ਪਿਛਲੇ ਇੱਕ- ਇੱਕ ਸਾਲ ਲਗਭਗ, ਜਿਸ ਸਾਲ ਜਿਸ ਹਿਸਾਬ ਨਾਲ ਸਾਨੂੰ ਦੱਸਦੇ ਪਏ ਆ। ਆ ਭਰਾ ਦਾ ਘਰ ਹੈ ਜੀ ਤੇ ਆ ਤੁਸੀਂ ਦੇਖ ਸਕਦੇ ਆ ਕਿ ਗਾਡਰ ਬਾਲਿਆਂ ਵਾਲਾ ਜਿਹੜਾ ਕਮਰੇ ਹੈਗੇ ਆ ਤੇ ਤਕਰੀਬਨ ਇਹਦੀ ਜਿਹੜੇ ਹਾਲਾਤ ਹੈ ਬਹੁਤ ਜ਼ਿਆਦਾ ਮਾੜੇ ਆ। ਥਾਂ ਥਾਂ ਤੇ ਤੇੜਾਂ ਆ ਚੁੱਕੀਆਂ ਹੈਗੀਆਂ। ਗਰੀਬ ਪਰਿਵਾਰ ਹੈਗਾ ਹੈ। ਆ ਤੁਸੀਂ ਦੇਖ ਸਕਦੇ ਹੈਗੇ ਕਿ ਸਾਰਾ ਕੁਝ ਡਿੱਗ ਚੁੱਕਿਆ। ਇਹ ਘਰ ਦੇ ਹਾਲਾਤ ਹੈ ਜੀ। ਸਾਡਾ ਇੱਕ ਮਕਸਦ ਹੈਗਾ ਕਿ ਇਹ ਆਵਾਜ਼ ਨੂੰ ਨਾ ਲੋਕਾਂ ਤੱਕ ਪਹੁੰਚਾ ਦਈਏ, ਉਹਨੇ ਸਮਾਜ ਸੇਵੀਆਂ ਤੱਕ ਪਹੁੰਚਾ ਦਈਏ ਜਿਹੜੇ ਲੋਕ ਲੋਕਾਂ ਦੀ ਹੈਲਪ ਕਰਦੇ ਹੈਗੇ ਆ। ਤੁਸੀਂ ਦੇਖ ਸਕਦੇ ਆ ਛੱਤ ਬਿਲਕੁਲ ਡਿੱਗ ਚੁੱਕੀ ਹੈ ਜੀ। ਇੱਥੇ ਰਹਿਣ ਦਾ ਮਤਲਬ ਕੋਈ ਕੋਈ ਵੀ ਹੱਲ ਨਹੀਂ ਹੈਗਾ। ਔਰ ਜਦੋਂ ਇੱਥੇ ਬਾਰਿਸ਼ ਪੈਂਦੀ ਹੈਗੀ ਹੈ, ਜਿਸ ਹਿਸਾਬ ਨਾਲ ਸਾਨੂੰ ਦੱਸਿਆ ਹੈਗਾ, ਹਾਲਾਤ ਵੀ ਤੁਹਾਨੂੰ ਦਿਖਦੇ ਹੈਗੇ ਆ ਕਿ ਬਹੁਤ ਜ਼ਿਆਦਾ ਨੀਵਾਂ ਹੈਗਾ, ਪਾਣੀ ਭਰ ਜਾਂਦਾ ਹੈਗਾ ਜਿਸ ਹਿਸਾਬ ਨਾਲ ਸਾਨੂੰ ਦੱਸਦੇ ਹੈਗੇ ਆ। ਤੇ ਆਹ ਜਿਹੜੇ ਹਾਲਾਤ ਹੈ, ਆ ਇੱਕ ਕਮਰਾ ਹੈਗਾ, ਇਹ ਥੋੜਾ ਬਹੁਤ ਬਚਿਆ ਹੋਇਆ, ਪਰ ਹਾਲਾਤ ਇਹਦੇ ਵੀ ਮਾੜੇ ਆ ਜੀ। ਆ ਤੇੜਾਂ ਆ ਚੁੱਕੀਆਂ ਹੈਗੀਆਂ, ਕਿਸੇ ਟਾਈਮ ਵੀ ਇਹ ਵੀ ਘਰ ਡਿੱਗ ਸਕਦਾ ਹੈਗਾ। ਤੇ ਜਦੋਂ ਬਾਰਿਸ਼ ਹੁੰਦੀ ਹੈ ਤਾਂ ਕਹਿੰਦੇ ਕਿ ਇੱਥੇ ਘੱਟੋ ਘੱਟ ਵੀ ਇੱਕ ਇੱਕ ਡੇਢ ਡੇਢ ਫੁੱਟ ਪਾਣੀ ਭਰ ਜਾਂਦਾ ਤੇ ਦੋ ਤਿੰਨ ਦਿਨ ਲੱਗ ਜਾਂਦੇ ਪਾਣੀ ਕੱਢਣ ਨੂੰ ਤੇ ਬਿਮਾਰੀ ਕੋਈ ਵੀ ਲੱਗ ਸਕਦੀ ਹੈ। ਆਓ ਸਾਰੇ ਹਾਲਾਤ ਹੈਗੇ ਆ। ਆ ਇੱਕ ਕਮਰਾ ਬਚਿਆ ਹੈਗਾ ਛੋਟਾ ਜਿਹਾ, ਇਹ ਵੀ ਬੱਲੀਆਂ ਲਾ ਕੇ ਖੜਾ ਕੀਤਾ ਹੋਇਆ ਜੀ। ਕਿਸੇ ਟਾਈਮ ਵੀ ਕੋਈ ਵੀ ਮੰਨ ਲਓ ਇੱਥੇ ਹਾਦਸਾ ਹੋ ਸਕਦਾ। ਆ ਹਾਲਾਤ ਹੈ ਜੀ। ਇੱਥੋਂ ਵੀ ਜਿਹੜਾ ਇਹ ਪੂਰੀ ਤਰ੍ਹਾਂ ਡਿੱਗ ਚੁੱਕਿਆ ਹੈਗਾ, ਆ ਕਿਸੇ ਟਾਈਮ ਵੀ ਡਿੱਗ ਸਕਦਾ। ਇੱਕ ਬੱਲੀ ਲਾਈ ਹੋਈ ਹੈ ਥੱਲੇ।
ਠੀਕ ਹੈ ਜੀ, ਆਹ ਹੈਗਾ ਪੂਰੇ ਹਾਲਾਤ ਹੈ ਜੀ, ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਸਰਕਾਰਾਂ ਵੀ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੰਦੀਆਂ ਹੈਗੀਆਂ। ਇਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਬਹੁਤ ਸਾਰੇ ਜਿਹੜੇ ਸਾਡੇ ਸਰਪੰਚ ਜਾਂ ਕਿਸੇ ਨੂੰ ਵੀ ਕਹਿ ਕੇ ਵੀ ਦੇਖ ਲਿਆ, ਪਰ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ ਹੈਗੀ ਆ। ਇਹ ਉਹ ਪਰਿਵਾਰ ਹੈਗਾ ਜਿਹਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਇੱਧਰ ਪਹਿਲਾਂ ਅਸੀਂ ਅਹ, ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ, ਫਿਰ ਇਹਨਾਂ ਦੇ ਫਾਦਰ ਸਾਹਿਬ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਜਿਹੜੇ ਹਾਲਾਤ ਬਣੇ ਹੈਗੇ, ਕਿਵੇਂ ਹੈਗਾ, ਕੀ ਕਰ ਰਹੇ ਹੈਗੇ ਆ। ਹੁਣ ਤੱਕ ਜਿਹੜੀ ਅਹ, ਇਹਨਾਂ ਦੀ ਜਿਹੜੀ ਹੁਣ ਤੱਕ ਦੀ ਲੋਕਾਂ ਤੱਕ ਜਿਹੜੀ ਆਵਾਜ਼ ਪਹੁੰਚਾਈ ਆ, ਉਹ ਕਿਵੇਂ। ਸਾਡੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਆਪਣਾ?
ਰਜਿੰਦਰ ਕੁਮਾਰ ਜੀ।
ਰਜਿੰਦਰ ਕੁਮਾਰ ਜੀ, ਤੁਹਾਡੇ ਘਰ ਦੇ ਹਾਲਾਤ ਅਸੀਂ ਦੇਖ ਰਹੇ ਹੈਗੇ ਇਸ ਟਾਈਮ ਬਹੁਤ ਜ਼ਿਆਦਾ ਮਾੜੇ ਹੈਗੇ ਆ।
ਇੱਥੇ ਦਿਹਾੜੀ ਡੱਪੇ ਵਾਲੇ ਬੰਦੇ ਆ ਜੀ, ਸਾਡੇ ਵੱਲ ਕੋਈ ਧਿਆਨ ਨਹੀਂ ਦਿੰਦਾ ਹੈਗਾ ਜੀ।
ਅੱਛਾ ਜੀ।
ਸਾਡੇ ਮਕਾਨ ਡਿੱਗੇ ਪਏ ਆ, ਛੇ ਸੱਤ ਮਹੀਨੇ ਹੋ ਗਏ ਸੀ।
ਜੀ, ਠੀਕ ਹੈ। ਤੇ ਕਿਹੜਾ ਪਿੰਡ ਆ ਆਪਣਾ?
ਪਿੰਡ ਜੈਨਪੁਰ ਜੀ।
ਜੈਨਪੁਰ। ਘਰ ਦੇ ਵਿੱਚ ਕੌਣ ਕੌਣ ਰਹਿ ਰਿਹਾ ਇੱਥੇ ਜਿਹੜਾ ਇੰਨੇ ਹਾਲਾਤ ਮਾੜੇ ਆ ਜੀ?
ਸਾਡੇ ਘਰ ਦੇ ਵਿੱਚ ਮੈਂ ਆ ਜੀ, ਮੇਰੀ ਗੁੱਡੀ ਆ, ਘਰ ਵਾਲੀ ਆ, ਮੰਮੀ ਡੈਡੀ ਆ।
ਹਾਂਜੀ। ਜੀ। ਠੀਕ ਹੈ।
ਹਾਂ, ਛੋਟਾ ਭਰਾ ਆ।
ਜੀ, ਉਹ ਅਲੱਗ ਰਹਿ ਰਿਹਾ ਜੀ?
ਉਹ ਅਲੱਗ ਆ ਜੀ, ਅਸੀਂ ਸਾ- ਮੇਰਾ ਕਮਰਾ ਇਹ ਆ ਜੀ।
ਅੱਛਾ, ਤੁਹਾਡਾ ਇਹ ਕਮਰਾ ਜਿਹੜਾ ਮੰਨ ਲਓ ਜਿਹਦੇ ਇੰਨੇ ਮਾੜੇ ਹਾਲਾਤ ਹੈ, ਇਹ ਤੁਹਾਡੇ, ਮੰਨ ਲਓ ਹੁਣ ਤੁਸੀਂ ਕਰ ਕੀ ਰਹੇ ਆ?
ਹਾਂਜੀ, ਇਹ ਹੁਣ ਕਰਨਾ ਕੀ ਹੈ ਜੀ, ਹੁਣ ਸਰਕਾਰ ਕੁਛ ਕਰਦੀ ਨਹੀਂ ਹੈਗੀ।
ਹੂੰ।
ਅਸੀਂ ਤਾਂ ਕਈ ਪਾਸੇ ਘੁੰਮ ਕੇ ਕੇ ਵੀ ਦੇਖ ਲਿਆ ਹੈਗਾ।
ਜੀ।
ਕੋਈ ਸਾਨੂੰ ਕੋਈ ਰਾਹ ਸਿਰਾ ਨਹੀਂ ਦੱਸਦਾ ਹੈਗਾ।
ਜੀ।
ਹਾਂਜੀ।
ਫਿਰ ਹੁਣ ਤੁਸੀਂ ਰ- ਰਹਿੰਦੇ ਕਿੱਥੇ ਪਏ ਆ ਇਸ ਟਾਈਮ? ਕਿਉਂਕਿ ਤੁਹਾਡੇ ਘਰ ਦੇ ਜਿੱਦਾਂ ਦੇ ਹਾਲਾਤ ਹੈ, ਇੱਥੇ ਰਹਿਣ ਵਾਲਾ ਤਾਂ ਕੋਈ ਕੰਮ ਹੀ ਹੈ ਨਹੀਂ।
ਆਹ ਰਹਿਣ ਵਾਲਾ ਕੰਮ ਜੀ ਨਾਲ ਜੀ ਨਾਲ ਦੇ ਘਰ ਭਰਾ ਦੇ ਕੋਲ ਰਹਿੰਦੇ ਆ।
ਅੱਛਾ।
ਇੱਕ ਕਮਰਾ ਹੈ, ਇੱਕ ਕਮਰੇ 'ਚ ਚਾਰ ਜਣੇ ਕਿੱਦਾਂ ਪੈ ਜੂਗੇ ਜੀ?
ਅੱਛਾ ਜੀ। ਬੱਚੇ ਪੜ੍ਹਦੇ ਆ ਜਾਂ ਕਿੱਦਾਂ?
ਬੱਚੇ ਪੜ੍ਹਦੇ ਆ ਜੀ।
ਠੀਕ ਹੈ, ਉਹਨਾਂ ਦਾ ਵੀ ਪੜ੍ਹਾਈ ਦਾ ਖਰਚਾ ਬਹੁਤ ਔਖਾ।
ਪੜ੍ਹਾਈ ਦਾ ਖਰਚਾ ਔਖਾ ਹੈ ਜੀ, ਹੁਣ ਛੇ ਸੱਤ ਹਜ਼ਾਰ ਰੁਪਏ ਨਾਲ ਕਿਆ ਬਣਦਾ ਆ। ਤੁਹਾਡੇ ਸਾਹਮਣੇ ਹੀ ਆ, ਤੁਸੀਂ ਜਾਂਦੇ ਹੀ ਆ, ਮੈਂ ਕੰਮ ਕਰਦਾ ਜਿੱਥੇ।
ਅੱਛਾ ਜੀ। ਜੀ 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 ਜੀ
ਉਹ ਮੇਰੇ ਸੱਟ ਲੱਗੀ ਹੋਈ, ਐਕਸੀਡੈਂਟ ਹੋਇਆ, ਮੇਰੇ ਤੇ ਕੰਮ ਨਹੀਂ ਹੁੰਦਾ ਪੂਰਾ, ਉਹ ਤਾਂ ਦਿਹਾੜੀ ਵੀ ਨਹੀਂ ਹੋ ਸਕਦੀ ਹੁਣ ਤਾਂ।
ਜੀ ਜੀ ਜੀ।
ਉਹ ਤਾਂ ਮਾੜਾ ਮੋਟਾ ਟਾਈਮ ਪਾਸ ਕਰ ਰਹੇ ਆ ਹੁਣ।
ਜੀ, ਮਤਲਬ ਕਿ ਇਸ, ਅਹ, ਮ- ਕੰਮ ਅਹ, ਕੰਮ ਪੱਖੋਂ ਵੀ ਮਾੜੇ ਹੈਗੇ ਆ।
ਕੰਮ ਪੱਖੋਂ ਵੀ ਮਾੜਾ ਹੈਗਾ, ਮੂੰਹ ਦਾ ਨਹੀਂ ਹੋ ਹੁੰਦਾ ਜੀ ਮੇਰੇ ਤੇ ਤਾਂ।
ਜੀ।
ਐਡੀ ਸੱਟ ਲੱਗ ਗਈ ਜ਼ੋਰ ਨਾਲ।
ਜੀ, ਮਤਲਬ ਤੁਸੀਂ ਭਰਾਵਾਂ ਤੱਕ ਇਹ ਆਵਾਜ਼ ਪਹੁੰਚਾਉਂਦੇ ਵੀ ਤੁਹਾਡੀ ਹੈਲਪ ਜਿੰਨਾ ਵੀ ਹੋ ਸਕਦਾ ਹੈ ਨਾ।
ਹਾਂਜੀ ਹਾਂਜੀ। ਹਾਂ, ਜਿੰਨਾ ਵੀ ਹੋ ਸਕੇ ਉਹਨਾਂ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ। ਮਾਤਾ ਜੀ, ਕੀ ਨਾਂ ਜੀ ਆਪਣਾ?
ਗੁਰਬਾਸ਼ ਕੌਰ ਜੀ।
ਰਾਜਕੌਰ ਜੀ।
ਹਾਂਜੀ।
ਆ ਤੁਹਾਡੇ ਜਿਹੜੇ ਹਾਲਾਤ ਹੈ ਬੇਟੇ ਦੇ, ਜਿਹੜੇ ਇੰਨੇ ਮਾੜੇ ਹਾਲਾਤ ਹੈ, ਕਿਆ ਕਹਿਣਾ ਚਾਹੁੰਦੇ ਇਹਨਾਂ ਬਾਰੇ ਜੀ?
ਅਸੀਂ ਤਾਂ ਜੀ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਸਰਕਾਰ ਨੂੰ ਦੇਖਣਾ ਚਾਹੀਦਾ ਸਾਡੇ ਵੱਲ, ਗਰੀਬਾਂ ਵੱਲ।
ਜੀ। ਹੂੰ ਆ ਮਾਤਾ ਜੀ ਹੁਣੀ ਹਾਲਾਤ ਦੱਸਦੇ ਦੱਸਦੇ, ਦੇਖੋ ਕਿੰਨੀ ਗਰੀਬੀ ਹੈ, ਕਿੰਨੇ ਗਰੀਬਾਂ ਦੇ ਮਾੜੇ ਹਾਲ ਹੈ, ਜਿਹੜੀਆਂ ਸਰਕਾਰਾਂ ਨਹੀਂ ਦੇਖ ਰਹੀਆਂ ਹੈਗੀਆਂ।
ਅਸੀਂ ਬਹੁਤ ਕਿਹਾ ਉਹਨਾਂ ਨੂੰ ਵੀ ਦੇਖੋ ਦੇਖੋ, ਸਰਪੰਚਾਂ ਕੋ ਵੀ, ਸਾਰਿਆਂ ਕੋ ਜਾਇਆ, ਕੋਈ ਸਾਥ ਨਹੀਂ ਦਿੰਦਾ। ਜਾਂ ਵੋਟ ਲੈਣੀ ਹੁੰਦੀ ਆ ਜਾਂਦੇ ਸਾਡੇ ਕੋ।
ਹੂੰ।
ਉਸ ਵੇਲੇ ਕਹਿੰਦੇ ਤੁਹਾਡੇ ਘਰ ਦੀਆਂ ਵੋਟਾਂ ਬਹੁਤ ਵਧੀਆ ਆ।
ਹੂੰ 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 ਹੂੰ।
ਅਸੀਂ ਵੱਡੇ ਪਰਿਵਾਰਾਂ ਨੂੰ ਵੀ ਜੀ ਕੀ ਕਰੀਏ ਜਾਂ ਸਾਡੇ ਹਾਲਾਤ ਮਾੜੇ ਆ।
ਹੂੰ ਹੂੰ ਹੂੰ।
ਇਹੀ ਵਿਚਾਰਾ ਰੋਟੀ ਦੇਣ ਵਾਲਾ ਇਹ ਵੀ ਬਹਿ ਗਿਆ।
ਹੂੰ ਹਾਲਾਤ ਬੜੇ ਬਿਹਤਰ ਹੈਗੇ ਆ। ਮਾਤਾ ਜੀ ਹੁਣੀ, ਇੱਕ ਜਿਹੜੀ ਮਾਂ ਹੈ, ਤੁਸੀਂ ਦੇਖ ਸਕਦੇ ਆ ਆਪਣੇ ਪੁੱਤ ਦੇ ਜਿਹੜੇ ਹਾਲਾਤ ਦੇਖ ਕੇ ਅਹ ਮੰਨ ਲਓ ਕਿ ਉਹਨਾਂ ਤੋਂ ਰਿਹਾ ਨਹੀਂ ਜਾ ਰਿਹਾ, ਅੱਖਾਂ 'ਚੋਂ ਮੰਨ ਲਓ ਪਾਣੀ ਵੀ ਆ ਗਿਆ। ਤੇ ਇੱਕ ਗੁਹਾਰ ਹੈ, ਗਰੀਬ ਦੀ ਗੁਹਾਰ ਹੈਗੀ ਹੈ ਕਿ ਜਿਹੜੇ ਇਹ ਇੰਨੇ ਮਾੜੇ ਹਾਲਾਤ ਹੈਗੇ, ਸਾਡੇ ਜਿਹੜੇ ਐਨ ਆਰ ਆਈ ਭਰਾ ਹੈਗੇ ਜਾਂ ਸਮਾਜ ਸੇਵੀ ਹੈਗੇ ਆ, ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਇਸ ਭਰਾ ਦੀ ਹੈਲਪ ਕਰਨ। ਮੈਂ ਨੰਬਰ ਵੀ ਚਲਾਉਂਗਾ ਉੱਪਰ ਤੇ ਪਿੰਡ ਦਾ ਨਾਮ ਵੀ ਲਿਖੂੰਗਾ, ਉਹਨਾਂ ਦੇ ਨਾਲ ਸੰਪਰਕ ਕਰ- ਜੀ।
ਬੱਚੇ ਪੜ੍ਹਦੇ ਆ ਜੀ। ਹਾਂ, ਇਹਨਾਂ ਦਾ ਵੀ ਪੜ੍ਹਾਉਣਾ ਜ਼ਰੂਰੀ ਆ, ਗਾਹਾਂ ਲੜਕੀਆਂ ਨੂੰ ਝੱਲਦੇ ਨਹੀਂ ਹੈਗੇ।
ਹੂੰ
ਫਿਰ ਅੱਜ ਦੇ ਸਮੇਂ 'ਚ ਕਹਿੰਦੇ ਪੜ੍ਹਾਈ ਲ- ਲੜਕੀ ਦੀ ਪੜ੍ਹਾਈ ਹੋਣੀ ਚਾਹੀਦੀ ਜ਼ਰੂਰੀ। ਖਬਰਿਆ ਇਹ ਕਿੱਦਾਂ ਕਮਾਉਂਦਾ, ਕਿੱਦਾਂ ਨਹੀਂ।
ਹੂੰ
ਸਾਨੂੰ ਵੀ ਕਮਾਉਂਦਾ, ਚਲੋ ਅਸੀਂ ਵੀ ਮਾੜਾ ਮੋਟਾ ਪਸ਼ੂ ਵੀ ਨਹੀਂ ਰੱਖ ਸਕਦੇ।
ਹੂੰ
ਕਿੱਥੇ ਰੱਖਣਾ, ਤੁਸੀਂ ਦੇਖ ਹੀ ਲਿਆ ਹਾਲਾਤ।
ਜੀ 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 ਜਦੋਂ ਬਾਰਿਸ਼ ਹੋ ਜਾਂਦੀ ਮਾਤਾ ਜੀ, ਫਿਰ ਕਿੱਦਾਂ ਹਾਲਾਤ ਬਣਦੇ?
ਫਿਰ ਅਸੀਂ ਉਧਰ ਉਹ ਇੱਕ ਕਮਰਾ ਇੱਕ 'ਚ ਹੀ ਰਹਿੰਦੇ ਸਾਰੇ।
ਅੱਛਾ ਜੀ।
ਹਾਂਜੀ।
ਤੇ ਫਿਰ ਪਾਣੀ ਨਿਕਲਦਾ, ਪਾਣੀ ਦਾ ਨਿਕਲਦਾ ਤਾਂ ਕੋਈ ਨਿਕਾਸੇ ਹੈ ਨਹੀਂ ਇੱਧਰ ਕੋਈ, ਫਿਰ ਕਿਆ ਕਰ?
ਪਾਣੀ ਗਲੀ ਵੀ ਸਾਡੀ ਛੋਟੀ ਆ ਜੀ, ਜੇ ਤਾਂ ਉਚਾਈ ਹੋਵੇ ਇਸ ਕਮਰੇ ਦੀ ਫੇਰ ਤਾਂ ਨਿਕਲ ਜਾਂਦਾ ਹੈ।
ਹੂੰ ਹੂੰ
ਹੁਣ ਅੱਗੇ ਗਲੀਆਂ ਜੀ ਛੋਟੀਆਂ ਸੀਗੀਆਂ, ਹੁਣ ਉਹ ਉੱਚੀਆਂ ਚੱਕ ਦਿੱਤੀਆਂ।
ਠੀਕ। ਜੀ।
ਹੁਣ ਸਾਡਾ ਤਾਂ ਹਾਲ ਮਾੜਾ ਹੀ ਹੋ ਗਿਆ ਆ, ਕਿਉਂਕਿ ਬਾਰਿਸ਼ਾਂ ਲੱਗਦੀਆਂ ਆ।
ਹੂੰ
ਅਸੀਂ ਕੁਝ ਕਰ ਨਹੀਂ ਸਕਦੇ, ਜੇ ਇਹਨੂੰ ਦੱਸਦੇ ਆ ਉਹੀ ਏਦਾਂ ਕਹਿੰਦਾ।
ਹਾਂਜੀ।
ਅੱਜ ਕੱਲ ਤਾਂ ਤੁਹਾਨੂੰ ਪਤਾ ਵੀ ਰੋਟੀ ਵੀ ਮੁਸ਼ਕਲ ਜੁੜਦੀ ਆ ਬੰਦੇ ਨੂੰ।
ਹੂੰ
ਮਹਿੰਗਾਈ ਬਹੁਤ ਆ, ਮਕਾਨ ਪਾਣਾ ਤਾਂ ਦੂਰ ਦੀ ਗੱਲ ਵਾ।
ਹੂੰ
ਜਿਹੜੇ ਬਣੇ ਉਹ ਵੀ ਢਹਿ ਜਾਂਦੇ, ਉਹ ਗਰੀਬ ਨੂੰ ਬਹੁਤ ਜਾਣੀ ਦਿਲ ਤੇ ਸੱਟ ਵੱਜਦੀ ਵੀ ਜਿੱਥੇ ਬੱਚਿਆਂ ਨੇ ਬਸਣਾ ਹੈ ਉਹੀ ਨਹੀਂ ਥਾਂ ਚੱਜਦੀ, ਫੇਰ ਕੀ ਕਰੇ ਬੰਦਾ?
ਹੂੰ ਹੂੰ ਜੀ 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 ਮੰਨ ਲਓ ਕਿ ਤੁਸੀਂ ਇਹ ਕਹਿੰਦੇ ਕਿ ਤੁਹਾਡੀ ਹੈਲਪ ਕੀਤੀ ਜਾਵੇ।
ਹਾਂਜੀ, ਕੀਤੀ ਜਾਵੇ, ਹੱਥ ਬੰਨ੍ਹ ਕੇ ਬੇਨਤੀ ਆ।
ਹਾਂਜੀ।
ਤੇ ਬਾਕੀ ਹੋਰ ਅਸੀਂ ਕੁਝ ਕਹਿ ਨਹੀਂ ਸਕਦੇ, ਹਾਲਾਤ ਤੁਹਾਨੂੰ ਸਾਰਾ ਦੀਦਾ ਹੈ ਜੀ।
ਜੀ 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 ਨਹੀਂ, ਬਿਲਕੁਲ ਤੁਹਾਡੇ ਹਾਲਾਤ ਦੇਖਦੇ ਪਏ ਆ ਅਸੀਂ, ਸਾਰਾ ਕੁਝ ਵੀਡੀਓ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਮਾਂ ਦੀ ਗੁਹਾਰ ਹੈਗੀ ਹੈ ਆਪਣੇ ਬੱਚਿਆਂ ਦੇ ਲਈ।
ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਇਸ ਬੱਚੇ ਦਾ ਘਰ ਬਣਿਆ ਜਾਵੇ, ਆਪਣੇ ਸੁਖੀ ਸ਼ਾਂਤੀ ਨਾਲ ਬਸਣ।
ਹੂੰ ਹੂੰ ਠੀਕ ਠੀਕ ਹੈ, ਠੀਕ ਹੈ। ਕੋਈ ਨਹੀਂ ਮਾਤਾ ਜੀ, ਦੇਖੋ ਜਿੰਨਾ ਕੁ ਵੀ ਹੋ ਸਕਦਾ ਸਾਡੇ ਵੱਲੋਂ ਅਸੀਂ ਜ਼ਰੂਰ ਕਰਾਂਗੇ, ਅਹ ਸਮਾਜ ਸੇਵੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇੱਧਰ ਬਾਪੂ ਜੀ ਹੁਣੀ ਹੈਗੇ ਆ ਜੀ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਅਹ ਸਰ, ਕੀ ਨਾਂ ਆਪਣਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ ਜੀ, ਹਾਲਾਤ ਅਸੀਂ ਦੇਖੇ ਹੈਗੇ, ਮਾਤਾ ਜੀ ਹੁਣੀ ਵੀ ਦੱਸੇ ਹੈਗੇ, ਇੱਧਰ ਤੁਹਾਡੇ ਬੇਟੇ ਨੇ ਵੀ ਦੱਸੇ ਹੈਗੇ ਆ, ਬਹੁਤ ਤਰਸਯੋਗ ਹਾਲਾਤ ਹੈਗੇ। ਕਿਆ ਕਹਿਣਾ ਚਾਹੁੰਦੇ ਆ? ਕਿਆ ਤੁਹਾਡੇ ਤੱਕ ਕਿਸੇ ਨੇ ਹੈਲਪ ਕੀਤੀ, ਨਹੀਂ ਕੀਤੀ, ਜਾਂ ਕਿਵੇਂ ਹੈਗਾ?
ਦੇਖੋ ਜੀ ਵੀ ਮੈਂ ਤਾਂ ਇਹੀ ਗੱਲ ਕਹੂੰਗਾ, ਜਿੱਦਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਮਾਇਆ ਕੋ ਮਾਇਆ ਮਿਲੇ, ਕਰ ਕਰ ਲੰਬੇ ਹੱਥ, ਤੁਲਸੀਦਾਸ ਗਰੀਬ ਦੀ ਕੋਈ ਨਹੀਂ ਪੁੱਛਦਾ ਬਾਤ।
ਹੂੰ ਹਾਂਜੀ। ਜੀ। ਜੀ।
ਚਾਹੇ ਕੋਈ ਰਿਸ਼ਤੇਦਾਰ ਹੋਵੇ, ਭੈਣ ਭਰਾ ਹੋਵੇ, ਯਾਰ ਦੋਸਤ ਹੋਵੇ, ਜਾਂ ਫਿਰ ਉੱਪਰਲੀ ਸਰਕਾਰ, ਥੱਲੇ ਦੀ ਸਰਕਾਰ ਹੋਵੇ, ਬਸ ਇਹਨਾਂ ਦਾ ਵੋਟਾਂ ਤੱਕ ਮਸਲਾ ਜ਼ਰੂਰ ਹੁੰਦਾ ਹੈ ਕਿ ਵੀ ਵੋਟਾਂ ਬਸ, ਚਾਹੇ ਬੰਦਾ ਉਸ ਦਿਨ ਬਿਮਾਰ ਹੋਵੇ, ਚਾਹੇ ਠਮਾਰ ਹੋਵੇ, ਉਹਨੂੰ ਰੇਹੜੀ ਪਰ ਤਾਂ ਜ਼ਰੂਰ ਪਾ ਕੇ ਲੈ ਜਾਣਾ।
ਜੀ ਜੀ। ਜੀ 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 ਜੀ
ਉਸ ਵਕਤ ਇਹ ਕੰਮ ਕਰ ਜਾਂਦੇ ਆ, ਪਰ ਬਾਅਦ ਦੇ ਵਿੱਚ ਕਿਸੇ ਗਰੀਬ ਦੀ ਜਾ ਕੇ ਇਹ ਕੋਈ ਸਾਰ ਨਹੀਂ ਪੁੱਛਦੇ ਹੈਗੇ। ਬਸ ਸਾਡਾ ਇਹੀ ਕਹਿਣਾ ਵੀ ਇਦਾਂ ਦੇ ਹਾਲਾਤ ਪਰਮਾਤਮਾ ਨਾ ਬਣਾਵੇ, ਜੇ ਬਣਾਵੇ ਤਾਂ ਸਰਕਾਰ ਨੂੰ ਇਹਦੇ ਵੱਲ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ।
ਹੂੰ ਹੂੰ ਹੂੰ।
ਬਸ ਇਹੀ ਹੈ, ਬਾਕੀ ਦੱਸਣ ਦਸਾਣ ਵਾਲੀ ਗੱਲ ਨਹੀਂ, ਸਭ ਕੁਝ ਆਪ ਦੇ ਸਾਹਮਣੇ ਹੈਗਾ, ਜੋ ਕੁਝ ਹੈਗਾ ਉਹ ਦੇਖ ਰਹੇ ਹਾਂ।
ਹੂੰ ਹੂੰ, ਹੂੰ। ਠੀਕ ਹੈ, ਕਿਆ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਕੋਈ ਹੈਲਪ ਕਰੇ, ਕੋਈ ਕਰੇ?
ਹਾਂਜੀ ਹਾਂਜੀ ਬਿਲਕੁਲ ਏਦਾਂ ਆ।
ਹੂੰ
ਇਹ ਜਿਹੜਾ ਦੇਸ਼ ਹੈਗਾ, ਇਹਦੇ ਵਿੱਚ ਇੱਕ ਦੂਜੇ ਦੀ ਸਹਾਰੇ ਦੀ ਲੋੜ ਹੈ। ਡਿੱਗੇ ਬੰਦੇ ਨੂੰ ਆਪਾਂ ਠਾਲਾਂਗੇ ਨਾ ਤਾਂ ਇਹ ਉੱਠੇਗਾ ਕਿੱਦਾਂ ਆ?
ਹੂੰ ਹੂੰ
ਸਰਕਾਰ ਕਰਦੀ ਹੈ ਕਿ ਵੀ ਤੁਸੀਂ ਖੂਨ ਦਾਨ ਕਰੋ, ਉਹਦੇ ਨਾਲ ਕਿਸੇ ਜੀਵ ਦੀ ਜਾਨ ਬਚ ਸਕਦੀ ਹੈ।
ਹੂੰ।
ਇਹ ਵੀ ਉਹਨਾਂ ਚੀਜ਼ਾਂ ਦੇ ਵਿੱਚ ਆ ਜਾਂਦਾ। ਜੇ ਕੋਈ ਇਦਾਂ ਦੀ ਮਦਦ ਕਰਦਾ ਤੇ ਪਰਮਾਤਮਾ ਉਹਦੀ ਮਦਦ ਕਰਦਾ। ਸਰਕਾਰ ਅੱਗੇ ਸਾਡੀ ਇਹੀ ਬੇਨਤੀ ਹੈ ਵੀ ਜੇ ਕਰ ਸਕਦੀ ਤਾਂ ਇਹਨੂੰ ਛੇਤੀ ਕਰਨਾ ਚਾਹੀਦਾ।
ਹੂੰ ਹੂੰ।
ਬਸ ਇਹੀ ਅਰਦਾਸ।
ਸਾਲ ਕੁ ਜਿੱਦਾਂ ਹੋ ਗਿਆ ਦੱਸਦਿਆਂ ਨੂੰ ਕਿ ਐਦਾਂ ਦੇ ਹਾਲਾਤ ਹੈ?
ਨਾ, ਤਕਰੀਬਨ ਤਕਰੀਬਨ ਸਾਲ ਤੋਂ ਤਾਂ ਇਦਾਂ ਦੇ, ਇਸ ਹਾਲਤ ਵਿੱਚ ਸਾਲ ਕੁ ਤੋਂ ਆਏ, ਉਹ ਤੋਂ ਪਹਿਲਾਂ ਵੀ ਜਾਣੀ ਪਹਿਲਾਂ ਵੀ ਹਾਲਾਤ ਇਹਦੇ ਇਸੇ ਤਰ੍ਹਾਂ ਦੇ ਆ, ਠੀਕ ਹੈ।
ਮਤਲਬ ਪਹਿਲਾਂ ਦੇ ਹਾਲਾਤ ਏਦਾਂ ਦੇ ਹੀ।
ਤੇ ਹੌਲੀ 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 ਜਿੱਦਾਂ ਬਿਮਾਰੀ ਵੱਧਦੀ ਜਾਂਦੀ ਹੈ, ਮਕਾਨ ਦੀ ਬਿਮਾਰੀ ਲੱਗ ਇਹ ਵੀ ਵੱਧ ਗਿਆ।
ਹਾਂ। ਵੱਧ ਗਿਆ।
ਤਾਂ ਇਹ ਗੱਲ ਹੈਗੀ ਹੈ ਵੀ ਜੇ ਤਾਂ ਅਹ, ਗੋਲੀ ਨਾਲ ਮਰੀਜ਼ ਨੂੰ ਆਰਾਮ ਆਉਂਦਾ ਹੋਵੇ, ਫਿਰ ਆਪਰੇਸ਼ਨ ਕਰਨੇ ਦੀ ਲੋੜ ਨਹੀਂ।
ਜੀ
ਮਤਲਬ ਹੁਣ ਇਹ ਤਕਰੀਬਨ ਢਹਿ ਕੇ ਬਣਨੇ ਵਾਲਾ ਆ, ਠੀਕ ਹੈ।
ਜੀ ਜੀ
ਇੰਨਾ ਸਾਡੇ ਕੋਲ ਵੀ ਖਰਚਾ ਹੈ ਨਹੀਂ ਵੀ ਆਪਾਂ ਇਹਨੂੰ ਬਣਾ ਸਕੀਏ।
ਜੀ ਜੀ
ਠੀਕ ਹੈ, ਇੰਨਾ ਕਰਜ਼ਾ ਚੱਕਦੇ ਆ ਤੇ ਫਿਰ ਮੁੜ ਕੇ ਲਾਹਣਾ ਬੜਾ ਮੁਸ਼ਕਲ ਹੋ ਜਾਂਦਾ।
ਜੀ ਜੀ
ਫਿਰ ਅਹ, ਸਰਕਾਰ ਨੂੰ ਫਿਰ ਦੱਸਣਾ ਪੈਂਦਾ ਵੀ ਐਸੇ ਦੁੱਖੋਂ ਮਰ ਗਿਆ ਬੰਦਾ।
ਹੂੰ ਹੂੰ।
ਪਹਿਲੇ ਹੀ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਜਾਂ ਕੋਈ ਹੋਰ ਮੇਰਾ ਵੀਰ ਭਰਾ ਕੋਈ ਇਹਦੀ ਮਦਦ ਕਰ ਸਕਦਾ ਤੇ ਵੀ ਉਹਨਾਂ ਦੇ ਆਪਾਂ ਅਹਿਸਾਨਮੰਦ ਰਹਾਂਗੇ।
ਬਾਪੂ ਜੀ।
ਗੱਲ ਸਾਰੇ ਮੇਰੇ ਸਮਾਜ ਸੇਵੀ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਸਾਰਿਆਂ ਅੱਗੇ ਬੇਨਤੀ ਆ ਕਿ ਜੋ ਤੁਸੀਂ ਵਿਊ ਦੇਖਿਆ ਆ ਮਕਾਨਾਂ ਦਾ, ਉਹਦੇ ਵਿੱਚ ਤੁਹਾਨੂੰ ਸਾਫ਼-ਸਾਫ਼ ਪਤਾ ਲੱਗ ਰਿਹਾ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਮੇਰੇ ਡੈਡੀ ਹੁਣੀ ਰਹਿ ਰਹੇ ਆ।
ਜੀ। ਜੀ। ਜੀ, ਜੀ।
ਠੀਕ ਹੈ, ਸਾਨੂੰ ਵੀ ਇਹਨਾਂ ਵੱਲ ਦੇਖ ਕੇ ਥੋੜਾ ਆਪਣੇ ਆਪ ਨੂੰ ਫੀਲ ਹੁੰਦਾ ਕਿ ਅਸੀਂ ਇਹਨਾਂ ਦੇ ਹਾਲਾਤ ਨਹੀਂ ਠੀਕ ਕਰ ਸਕਦੇ, ਕਿਉਂਕਿ ਮੈਂ ਵੀ ਇੱਕ ਲੇਬਰ ਦਾ ਕੰਮ ਕਰਦਾ, ਪੰਜ ਸੌ ਰੁਪਈਆ ਮੇਰੀ ਦਿਹਾੜੀ ਹੈਗੀ ਆ।
ਜੀ।
ਤੇ ਆਪਾਂ ਰਲ ਮਿਲ ਕੇ ਘਰ ਦਾ ਗੁਜ਼ਾਰਾ ਕਰਦੇ ਹੈਗੇ ਆ।
ਜੀ।
ਬੱਚੇ ਵੀ ਪੜ੍ਹਦੇ ਆ, ਕੱਲ੍ਹ ਨੂੰ ਬੱਚੇ ਵਿਆਹਣੇ ਵੀ ਹੈਗੇ, ਸਾਨੂੰ ਉਹਨਾਂ ਦੀਆਂ ਵੀ ਟੈਨਸ਼ਨਾਂ ਵਿਆਹ ਦੀਆਂ ਤੇ ਇੱਕ ਮਕਾਨਾਂ ਦੀਆਂ ਟੈਨਸ਼ਨਾਂ। ਨਾ ਕੋਈ ਸਾਡੇ ਰਾਤ ਨੂੰ ਰਿਸ਼ਤੇਦਾਰ ਆ ਕੇ ਰਹਿ ਸਕਦਾ, ਨਾ ਹੀ ਅਸੀਂ ਕਿਸੇ ਨੂੰ ਸੱਦ ਸਕਦੇ ਆ।
ਮੇਰੀ ਸਾਰੇ ਐਨਜੀਓ ਵੀਰਾਂ ਨੂੰ ਬੇਨਤੀ ਹੈ, ਜੋ ਵੀ ਐਨਆਰਆਈ ਵੀਰ ਹੈ, ਗਰੀਬਾਂ ਦੀ ਸੇਵਾ ਕਰਦੇ ਆ, ਉਹਨਾਂ ਦੇ ਮਕਾਨ ਬਣਾ ਕੇ ਦਿੰਦੇ ਆ, ਹੱਥ ਜੋੜ ਕੇ ਬੇਨਤੀ ਆ, ਸਾਡੇ ਜੋ ਹਾਲਾਤ ਬਣੇ ਆ ਇਹਨਾਂ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਮੇਰੀ ਸਾਰਿਆਂ ਅੱਗੇ ਇਹੀ ਗੁਹਾਰ ਹੈ। ਬਾਕੀ ਜੋ ਵੀ ਭਲਾ ਕਰਦੇ ਆ, ਉਹਨਾਂ ਦੀ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਉਮਰ ਕਰਨ ਤੇ ਸਾਡੀ ਇਹੀ ਰਿਕੁਐਸਟ ਹੈ ਵੀ ਸਾਡੇ ਹਾਲਾਤ ਜਲਦੀ ਤੋਂ ਜਲਦੀ ਠੀਕ ਕੀਤੇ ਜਾਣ, ਕੱਲ ਨੂੰ ਕੋਈ ਹਾਦਸਾ ਹੋਣ ਤੋਂ ਬਚਾਅ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਾਡੇ ਮਕਾਨ ਬਹੁਤ ਜ਼ਿਆਦਾ ਡਿੱਗਣ ਵਾਲੇ ਆ ਤੇ ਇੱਥੇ ਕੋਈ ਵੀ ਹਾਦਸਾ ਹੋ ਸਕਦਾ ਆ।
ਜੀ।
ਮੇਰੇ ਦੋ ਬੱਚੇ ਆ, ਇੱਕ ਬੇਟੀ ਆ, ਇੱਕ ਬੇਟਾ ਆ, ਪੜ੍ਹਦੇ ਆ ਸਰਕਾਰੀ ਸਕੂਲ ਵਿੱਚ।
ਜੀ।
ਵੀ ਸਾਡੀ ਸਰਕਾਰ ਤੱਕ ਇਹੀ ਬੇਨਤੀ ਹੈ ਕਿ ਸਾਡੀ ਜਲਦ ਤੋਂ ਜਲਦ ਰਿਕੁਐਸਟ ਸੁਣੀ ਜਾਵੇ।
ਜੀ ਜੀ ਕਿ ਕਿੱਦਾਂ ਦੇ ਹਾਲਾਤ ਲੱਗਦੇ ਆ ਜਦੋਂ ਤੁਸੀਂ ਬਾਰਿਸ਼ ਹੁੰਦੀ ਆ ਕੁਝ ਵੀ?
ਬਾਰਿਸ਼ ਹੁੰਦੀ ਹੈ ਤੇ ਪਾਣੀ ਭਰ ਜਾਂਦਾ ਆ ਤੇ ਅਸੀਂ ਬਾਲਟੀਆਂ ਨਾਲ ਵੀ ਕੱਢਦੇ ਆ ਤੇ ਮੁੜ ਕੇ ਗਲੀ ਚੋਂ ਫੇਰ ਪਾਣੀ ਅੰਦਰ ਵਾਪਸ ਆਉਂਦਾ ਆ।
ਅੱਛਾ ਜੀ।
ਕਿਉਂਕਿ ਬਹੁਤ ਜ਼ਿਆਦਾ ਹੀ ਖਤਰਾ ਆ ਇੱਥੇ ਰਹਿਣਾ ਵੀ, ਮੀਂਹ ਦੇ ਵਿੱਚ ਵੀ ਅਸੀਂ ਵੜਦੇ ਤੱਕ ਨਹੀਂ ਹੈਗੇ।
ਹੁਣ ਤੁਸੀਂ ਕਿੱਥੇ ਰਹਿੰਦੇ? ਕਿਉਂਕਿ ਇੱਥੇ ਤਾਂ ਹਾਲਾਤ ਰਹਿਣ ਵਾਲੇ ਤਾਂ ਹੈ ਨਹੀਂ ਇਹ।
ਇੱਥੇ ਮੇਰੇ ਛੋਟੇ ਦੇਰ ਦਾ ਉਧਰ ਕਮਰਾ ਆ, ਉੱਥੇ ਅਸੀਂ ਰਹਿ ਰਹੇ ਆ ਸਾਰੇ ਹੀ ਪਰਿਵਾਰ।
ਹਾਂ।
ਤੇ ਉੱਥੇ ਵੀ ਰਹਿਣਾ ਬਹੁਤ ਮੁਸ਼ਕਲ ਹੈ। ਤਿੰਨ ਖਣ ਦਾ ਕਮਰਾ ਆ ਜਿੱਥੇ ਅਸੀਂ ਰਹਿ ਰਹੇ।
ਆ ਉਹਨਾਂ ਦੀ ਵੀ ਫੈਮਿਲੀ ਹੈਗੀ ਆ।
ਹਾਂਜੀ, ਉਹਨਾਂ ਦੀ ਵੀ ਫੈਮਿਲੀ ਹੈ ਪੂਰੀ, ਚਾਰ ਜੀ ਆ ਉਹ ਵੀ।
ਜੀ ਜੀ।
ਬਾਕੀ ਸਾਡੇ ਵੱਲ ਧਿਆਨ ਦਿੱਤਾ ਜਾਵੇ ਸਰਕਾਰਾਂ ਨੂੰ ਤੇ ਐਨ ਆਰ ਆਈ ਵੀਰਾਂ ਨੂੰ।
ਹੂੰ।
ਤੇ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸੋ ਇਹ ਹਾਲਾਤ ਜਿਹੜੇ ਆਪਾਂ ਤੁਹਾਨੂੰ ਦਿਖਾ ਲਏ ਹੈਗੇ ਆ ਆ ਪੂਰਾ ਪਰਿਵਾਰ ਹੈਗਾ ਸਾਹਮਣੇ ਖੜਾ ਹੈਗਾ ਤੇ ਇਹਨਾਂ ਦੀ ਬਹੁਤ ਮਤਲਬ ਕਿ ਇੱਕ ਅਹ, ਮੈਂ ਕਹਿ ਸਕਦਾ ਕਿ ਪ੍ਰਮਾਤਮਾ ਅੱਗੇ ਵੀ ਗੁਹਾਰ ਲਾਉਂਦੇ ਹੈ, ਲੋਕਾਂ ਅੱਗੇ ਵੀ, ਕਿ ਜਿਹੜੇ ਸਾਡੇ ਹਾਲਾਤ ਹੈ ਉਹ ਤੁਹਾਨੂੰ ਦਿਖਦੇ ਹੀ ਹੈਗੇ। ਬੇਸ਼ੱਕ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਹੈਗਾ ਕਿਉਂਕਿ ਮੈਂ ਦੇਖ ਰਿਹਾ ਇੱਥੇ ਬਹੁਤ ਔਖਾ ਹੈਗਾ ਰਹਿਣਾ, ਬਹੁਤ ਔਖਾ ਹੈਗਾ। ਕਿਸੇ ਵੀ ਟਾਈਮ ਕੁਝ ਵੀ ਹਾਦਸਾ ਇੱਥੇ ਹੋ ਸਕਦਾ ਹੈ। ਮੈਂ ਚਾਹੁੰਦਾ ਹੈਗਾ ਕਿ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖਦੇ ਹੈਗੇ ਆ, ਉਹ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਜੇ ਹੋ ਸਕਦਾ ਤੇ ਇਹਨਾਂ ਲੋਕਾਂ ਦੀ ਹੈਲਪ ਕਰਨ। ਮੈਂ ਵੀਡੀਓ ਦੇ ਅੱਗੇ ਇਹਨਾਂ ਦਾ ਨੰਬਰ ਵੀ ਚਲਾ ਦਊਂਗਾ, ਇਹਨਾਂ ਦਾ ਪਿੰਡ ਵੀ ਨਾਂ ਦੱਸ ਦਊਂਗਾ, ਸਾਰਾ ਕੁਝ ਦੱਸ ਦਊਂਗਾ। ਤੇ ਜਿੰਨੇ ਵੀ ਮੇਰੇ ਭਰਾ ਭੈਣ ਭਰਾ ਹੈਗੇ ਆ, ਕੋਈ ਵੀ ਹੈਗਾ ਐਨਜੀਓ ਚਲਾ ਰਿਹਾ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਇਹਨਾਂ ਦੇ ਨਾਲ ਸੰਪਰਕ ਕਰਨ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਅਸੀਂ ਲੋਕਾਂ ਦੀ, ਗਰੀਬਾਂ ਦੀ ਹੈਲਪ ਕਰਦੇ ਹੈਗੇ, ਤੇ ਜਿੰਨਾ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰਨ ਤਾਂ ਜੋ ਬੱਚੇ ਅੱਜ ਕਿਸੇ ਦੇ ਘਰ ਰਹਿੰਦੇ ਹੈਗੇ ਆ, ਜਦੋਂ ਸਾਨੂੰ ਵੀ ਔਖਾ ਲੱਗਦਾ ਜਦੋਂ ਅਸੀਂ ਕਿਸੇ ਦੇ ਘਰ ਜਾ ਕੇ ਰਹਿੰਦੇ ਹੈਗੇ ਆ, ਤੇ ਜੇ ਇਹ ਬੱਚੇ ਆਪਣੇ ਘਰ ਦੇ ਵਿੱਚ ਰਹਿਣਗੇ ਆ ਕੇ ਤਾਂ ਇਹਨਾਂ ਨੂੰ ਵੀ ਇੱਕ ਪ੍ਰਮਾਤਮਾ ਦਾ ਸਹਾਰਾ ਮਿਲੂਗਾ। ਬਣੇ ਰਹੋ ਤੁਸੀਂ Lok mude channel ਤੋਂ, ਮੈਂ ਤੁਹਾਡਾ ਆਪਣਾ ਰਾਮ ਲਾਲ।